ਦੀਦੀ ਚੁੱਪ ਕਰੋ, ਕਿਹੜੀ ਗੱਲੋਂ ਰੋਈ ਜਾਂਦੇ ਹੋ? ਮੈਨੂੰ ਤੇ ਭਾਜੀ ਨੇ ਦੱਸਿਆ ਵਾ ਕਿ ਕੀ ਗੱਲ ਹੋਈ ਹੈ, ਤੇ ਕੋਈ ਗੱਲ ਨਹੀਂ, ਤੁਸੀਂ ਰੋਣ ਕਿਉਂ ਦੇ ਹੋ? ਠੀਕ ਹੋਣੇ ਨੇ ਉਹ।
ਪਤਾ ਨਹੀਂ ਨਾ ਕਿੱਦਾਂ ਹੋਣੀ ਆ ਮਾਂ ਮੇਰੀ।
ਤੇ ਠੀਕ ਨੇ, ਕੋਈ ਗੱਲ ਨਹੀਂ, ਐਵੇਂ ਤੁਸੀਂ ਫਿਕਰ ਕਰੀ ਜਾਂਦੇ ਹੋ। ਜਾ ਕੇ ਉਹਨਾਂ ਨੂੰ ਮਿਲੋ ਤੇ ਸਹੀ ਇੱਕ ਵਾਰੀ, ਤੇ ਨਾਲੇ ਪਿੱਛੇ ਦੀ ਟੈਨਸ਼ਨ ਨਾ ਕਰਿਓ, ਠੀਕ ਆ? ਜੇ ਉੱਥੇ ਤੁਹਾਨੂੰ ਰਹਿਣਾ ਵੀ ਨਾ ਪਊਗਾ ਨਾ ਦੋ ਦਿਨ, ਤੇ ਕੋਈ ਗੱਲ ਨਹੀਂ, ਤੁਸੀਂ ਰਹਿ ਪਿਓ, ਮੈਂ ਆਪੇ ਪਿੱਛੋਂ ਸਾਰਾ ਕੰਮ ਕਰ ਲਾਂਗੀ। ਤੇ ਨਾਲੇ ਰੋਈ ਨਾ ਜਾਓ, ਇਦਾਂ ਨਹੀਂ ਰੋਈਦਾ ਹੁੰਦਾ ਸੁੱਖੀ ਸਾਂਦੀ, ਐਵੇਂ ਰੋਈ ਜਾਂਦੇ ਹੋ।
ਨਾ ਨਾਲੇ ਵੇਲਾ ਮੰਮੀ ਪਤਾ ਕਿੰਨੀਆਂ ਗੱਲਾਂ ਕਰਨ ਡਈ ਸੀ ਬਾਹਰ, ਕਹਿੰਦੇ ਮਰ ਥੋੜਾ ਚੱਲੀ ਆ ਉਹ, ਬੁੱਢੜੀ ਤੇ ਹੋਈ ਸੀਗੀ।
ਤੁਸੀਂ ਮੰਮੀ ਦੀਆਂ ਗੱਲਾਂ ਦਾ ਕੱਲ ਹੀ ਕਰਨ ਦੇ ਹੋ ਇੰਨਾ ਗੁੱਸਾ। ਤੁਹਾਨੂੰ ਪਤਾ ਤੇ ਹੈਗਾ ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ, ਉਹਨਾਂ ਦਾ ਦਿਮਾਗ ਕੰਮ ਕਰਦਾ ਹੈ ਤੇ ਘੱਟ ਹੀ ਕਰਦੇ ਨੇ ਉਹ, ਸੋਚਦੇ ਥੋੜੀ ਆ।
ਪਰ ਫੇਰ ਵੀ ਪਰ ਫੇਰ ਵੀ ਨਾ ਵਾ ਏਦਾਂ ਥੋੜਾ ਕਰਨਾ ਚਾਹੀਦਾ, ਕਿਸੇ ਦੇ ਮਾਂ ਪਿਓ ਬਾਰੇ ਥੋੜਾ ਕਹਿਣਾ ਚਾਹੀਦਾ ਵਾ।
ਵੀ ਮੈਂ ਕਹਿਣਾ ਤੇ ਨਹੀਂ ਚਾਹੀਦਾ, ਪਰ ਵੇਖਿਓ ਹਾਂ ਜਦੋਂ ਇਹਨਾਂ ਨੂੰ ਕਿਹਾ ਫਿਰ ਆਪਣੀ ਵਾਰੀ ਇਹਨਾਂ ਨੂੰ ਕਿੰਨੀਆਂ ਮਿਰਚਾਂ ਲੱਗਦੀਆਂ ਨੇ। ਕਿਸੇ ਨੂੰ ਕਹਿਣ ਲੱਗਿਆ ਮਾਸਾ ਨਹੀਂ ਸੋਚਦੇ ਹੈਗੇ ਵੀ ਕਿਸੇ ਦੇ ਦਿਲ ਤੇ ਕੀ ਬੀਤੂਗੀ, ਮੈਂ ਕਿਹੜੀ ਗੱਲ ਕਰਨ ਲੱਗੀ ਆ, ਇਹ ਗੱਲ ਮੈਨੂੰ ਕਰਨੀ ਵੀ ਚਾਹੀਦੀ ਹੈ ਕਿ ਨਹੀਂ ਵੀ ਕਰਨੀ ਚਾਹੀਦੀ।
ਮੈਨੂੰ ਤੇ ਅੱਗੇ ਹੋਣ ਡਿਆ ਪਤਾ ਨਹੀਂ ਉਹ ਕਿਹੜੇ ਹਾਲ 'ਚ ਵਾ, ਕਿੱਦਾਂ ਵਾ, ਤੇ ਉੱਤੋਂ ਇਹ ਮੰਮੀ ਏਦਾਂ ਦੀਆਂ ਗੱਲਾਂ ਕਰਦੀ ਆ।
ਤੁਸੀਂ ਉਹਨਾਂ ਦੀਆਂ ਗੱਲਾਂ ਸੁਣੋ ਹੀ ਨਾ। ਤੁਸੀਂ ਕਿਹੜੀ ਗੱਲ ਹੁੰਦੇ ਹੋ ਜਦੋਂ ਤੁਸੀਂ ਫਿਰ ਏਦਾਂ ਕਰਦੇ ਉਹਨਾਂ ਨੂੰ ਹੁੰਦਾ ਚੱਲ ਚਾਰ ਸੁਣਾ ਹੀ ਲੈਂਦੇ ਇਹਨਾਂ ਨੂੰ। ਐਵੇਂ ਰੋਈ ਜਾਂਦੇ, ਚੁੱਪ ਕਰ ਜਾਓ ਹੁਣ, ਰੋ ਨਾ, ਫੇਰ ਤੁਹਾਨੂੰ ਰੋਂਦੇ ਨੂੰ ਵੇਖ ਕੇ ਉਹਨਾਂ ਨੇ ਫੇਰ ਗੱਲਾਂ ਸੁਣਾਉਣ ਲੱਗ ਪੈਣਾ।
ਮੈਂ ਦੱਸ ਕੀ ਕਰਾਂ ਉਹਨਾਂ ਵਾ।
ਕਰਨਾ ਕੀ ਹੈ ਤੁਸੀਂ? ਰੋਇਆ ਕੋਈ ਹੱਲ ਹੈਗਾ ਵਾ? ਰੋਣ ਨਾਲ ਕੀ ਹੋ ਜਾਊਗਾ ਦੱਸੋ ਮੈਨੂੰ, ਕੁਛ ਹੋਣਾ ਵਾ?
ਨਾ ਵਾ, ਰੋਣ ਤੇ ਮੈਂ ਤਾਂ ਡਈ ਆ, ਇੱਕ ਮਾਂ ਪਿਓ ਹੀ ਆ ਮੇਰਾ, ਮੇਰਾ ਕਿਹੜਾ ਕੋਈ ਭੈਣ ਭਰਾ ਹੈਗਾ ਵਾ। ਆਖਰ ਦੁੱਖ ਸੁੱਖ ਵੀ ਮੈਂ ਉਹਨਾਂ ਨਾਲ ਹੀ ਕਰਦੀ ਆ, ਜੇ ਉਹਨਾਂ ਨੂੰ ਕੁੱਖ ਹੋ ਗਿਆ ਤੇ ਮੈਂ ਕੀ ਕਰੂੰਗੀ ਦੱਸ।
ਨਾ ਦੀਦੀ ਏਦਾਂ ਨਾ ਕਹੋ, ਵਾਹਿਗੁਰੂ ਉਹਨਾਂ ਦੀ ਲੰਮੀ ਲੰਮੀ ਉਮਰ ਕਰਨ, ਮਾਂ ਪਿਓ ਦੇ ਸਿਰ ਤੇ ਤੇ ਉੱਡੀਆਂ ਫਿਰੀਦਾ ਵਾ। ਤੇ ਨਾਲੇ ਏਦਾਂ ਦੀ ਗੱਲ ਨਾ ਕਰੋ, ਤੁਸੀਂ ਚੁੱਪ ਕਰੋ ਤੇ ਜਾ ਕੇ ਤੇ ਉਹਨਾਂ ਦਾ ਪਤਾ ਲਓ। ਚਲੋ ਉੱਠੋ ਤਾਂ, ਭਾਜੀ ਬਾਹਰ ਤੁਹਾਨੂੰ ਡਿੱਕਣ ਦੇ ਆ।
ਚੱਲ ਆਇਆ ਜਲਦੀ।
ਓਏ ਅਮਨ ਪੁੱਤ, ਲਿਆ ਘੁੱਟ ਚਾਹ, ਮੈਂ ਜਾਣਾ ਕਿਸੇ ਪਾਸੇ ਮੁੜ ਕੇ।
ਆ ਗਈ ਡੈਡੀ, ਆ ਵੇਖੋ ਜੀ।
ਹੋਰ ਆਏ ਪ੍ਰਾਹੁਣੇ ਦਾ ਫੋਨ ਫਾਨ?
ਹਾਂਜੀ ਡੈਡੀ, ਹੁੰਦਾ ਰਹਿੰਦਾ ਉਹਨਾਂ ਦਾ ਤੇ ਹੁਣ।
ਅੱਛਾ ਅੱਛਾ ਅੱਛਾ, ਉਹ ਸਭ ਠੀਕ ਠਾਕ ਵਾ?
ਹਾਂਜੀ ਸਾਰੇ ਠੀਕ ਹੈ, ਵਧੀਆ ਸਾਰੇ।
ਕਦੋਂ ਕਹਿ- ਕਦੋਂ ਕਹਿੰਦਾ ਸੀ ਆਉਣ ਵੱਲੋਂ?
ਪਤਾ ਨਹੀਂ ਡੈਡੀ, ਅਜੇ ਕੋਈ ਸਲਾਹ ਨਹੀਂ ਕੀਤੀ ਕਦੋਂ ਆਉਂਦੇ ਆ।
ਠੀਕ ਹੈ ਠੀਕ ਹੈ ਠੀਕ।
ਹਾਂਜੀ।
ਤੂੰ ਵੀ ਚਾਹ ਚੂਹ ਲੈ ਆਉਣੀ ਸੀ, ਪੀਲਾ ਬਹਿ ਕੇ।
ਹਾਂਜੀ ਡੈਡੀ ਪੀਣੀ, ਉਹ ਮੰਮੀ ਨੇ ਵੀ ਪੀਣੀ, ਮੈਂ ਇਕੱਠੇ ਪੀ ਲੈਣੇ ਆ।
ਅੱਛਾ ਅੱਛਾ ਅੱਛਾ, ਚੱਲ ਠੀਕ।
ਮੰਮੀ, ਆਹ ਕੰਮ ਬਾਅਦ ਚ ਕਰ ਲਿਓ, ਆਓ ਪਹਿਲਾਂ ਆਪਾਂ ਚਾਹ ਪੀ ਲਈਏ ਘੁੱਟ ਜਾ ਕੇ।
ਨੀ ਚਾਹ ਤੇ ਪੀ ਲੈਨੇ ਆ, ਪਰ ਉਹਦੀ ਕਰਤੂਤ ਵੇਖੀ ਓ, ਮਹਾਰਾਣੀ ਅੱਧੇ ਦਿਨ ਤੱਕ ਪਈ ਅਜੇ ਤੱਕ, ਇਹਨੂੰ ਨਹੀਂ ਪਤਾ ਘਰ ਦਾ ਕੋਈ ਕੰਮ ਕਰਨਾ ਵਾ।
ਤੇ ਮੰਮੀ, ਮੈਂ ਇੱਕ ਕੰਮ ਕਰਾਂ ਜਾ ਕੇ, ਜਿੱਦਾਂ ਇਹਨੇ ਮੈਨੂੰ ਉਠਾਇਆ ਸੀ ਨਾ, ਉਦਾਂ ਠਾਵਾਂ ਇਹਨੂੰ, ਫੇਰ ਇਹਨੂੰ ਪਤਾ ਲੱਗੂਗਾ ਜਾ ਕੇ।
ਚਾਹੀਦਾ ਤੇ ਓਦਾਂ ਹੀ ਆ, ਧੂ ਕੇ ਮਾਰੇ ਬੰਦਾ ਕੰਬਲ ਉਤੋਂ ਪਈ ਵੇ।
ਏਦਾਂ ਹੀ ਮੈਨੂੰ ਉਠਾਇਆ ਸੀ ਇਹਨੇ।
ਪਰ ਚੁੱਪ ਕਰ ਜਾ ਹੁਣ, ਕਲਾ ਨਾ ਘਰ ਚ ਪੈ ਜੇ ਫੇਰ ਕਿਤੇ, ਫੇਰ ਤੇਰੇ ਪਿਓ ਦੇ ਸਾਡੇ ਦੁਆਲੇ ਹੋ ਜਾਣਾ ਕਿ ਤੁਸੀਂ ਦੋਵੇਂ ਚੰਗੀਆਂ ਰਹਿ ਗਈਆਂ ਜੇ। ਹੈਂ, ਕਾਲੋ ਤੇ ਨਿਕਲ ਗਈ ਹੈ ਚੁੱਪ ਕਰਕੇ, ਤੇ ਇਹਨੂੰ ਇਹ ਹੋ ਗਿਆ ਕਿ ਉਹ ਹੁਣ ਘਰ ਨੀ ਗਈ ਤੇ ਚੱਲ ਮੈਂ ਵੀ ਮੰਜਾ ਮਲ ਕੇ ਪੈ ਜਾਣੀ ਤੇ ਮਾਵਾਂ ਧੀਆਂ ਆਪੇ ਲੰਗਰ ਪਕਾਉਣਗੀਆਂ।
ਤੇ ਤੁਸੀਂ ਕਹਿ ਨਹੀਂ ਸਕਦੇ ਉਹਨੂੰ ਕਿਉਂ ਮੈਂ ਕਾਹਤੋਂ ਕਰਨਾ, ਮੈਂ ਪ੍ਰਾਹੁਣੀ ਆਈ ਹਾਂ, ਮੈਂ ਨਹੀਂ ਕਰਨਾ ਕੰਮ। ਠਾਓ ਤੁਸੀਂ ਮਹਾਰਾਣੀ ਨੂੰ।
ਪਰ ਇਹ ਦਫਾ ਕਰ, ਇਹਨਾਂ ਬਾਅਦ ਚ ਗੱਲ ਕਰਨੀ, ਚੱਲ ਆ ਚਾਹ ਪੀਏ ਪਹਿਲਾਂ।
ਮੈਂ ਤੇ ਕਹਿੰਦੀ ਮੈਂ ਠਾ ਹੀ ਆਵਾਂ ਇਹਨੂੰ।
ਨਹੀਂ ਰਹਿਣ ਦੇ, ਠਾਲਣਾ ਠੂਣਾ ਨਹੀਂ।
ਚੱਲ।
ਸੱਚ ਅਮਨ, ਉਹਨੂੰ ਗਈ ਨੂੰ ਵੇਖ ਲੈ ਕਿੰਨਾ ਟਾਈਮ ਹੋ ਗਿਆ ਵਾ ਤੇ ਅਜੇ ਤੱਕ ਨਹੀਂ ਆਈ ਤੇ ਨਾ ਕਿਤੇ ਫੋਨ ਹੀ ਕੀਤਾ ਵਾ। ਉਹਦੀ ਵੀ ਜਾਨ ਬਚੀ ਆ ਕੰਮ ਤੋਂ।
ਤੇ ਮੰਮੀ, ਤੈਨੂੰ ਪਤਾ ਹੁਣ ਪੇਕੇ ਗਈ ਆ ਤੇ ਪੇਕੇ ਜਾਓ ਤੇ ਉਹਨੂੰ ਜੀ ਕਰਦਾ ਏ, ਤੇ ਨਾਲੇ ਉਹਦੀ ਮੰਮੀ ਨੀ ਠੀਕ, ਕੀ ਪਤਾ ਹੁਣ ਅੱਜ ਆਉਣਾ ਕਿ ਨਹੀਂ ਆਉਣਾ ਉਹਨੇ।
ਆਹੋ, ਉਹਦੀ ਮੰਮੀ ਨੂੰ ਜਿਹੜੇ ਕੂਚਾ ਲੱਗਾ ਵਾ, ਕੁਛ ਨਹੀਂ ਹੋਇਆ ਉਹਦੀ ਮੰਮੀ ਨੂੰ। ਪਖੰਡ ਕਰਦੀਆਂ ਫਿਰਦੀਆਂ ਮਾਵਾਂ ਧੀਆਂ, ਬਸ ਬਹਾਨੇ ਬ- ਬਣਾਏ ਆ ਵੀ ਧੀ ਮੇਰੇ ਕੋਲ ਆ ਜੇ ਤੇ ਫਿਰ ਕੇ ਸਰਾਣੇ ਆਣ ਕੇ ਤੇ ਬਹਿ ਰਵੇ।
ਚੱਲ ਮੰਮੀ। ਤੇ ਮੰਮੀ ਉਹ ਕਹਿਣ ਤੇ ਉਦਾਂ ਡਿਆ ਸੀ ਨਾ ਵੀ ਤੇਰੀ ਮੰਮੀ ਨੂੰ ਹੋਇਆ ਠੀਕ ਨਹੀਂ ਆ ਤੇਰੀ ਮੰਮੀ, ਤੇ ਉਹ ਫਿਰ ਹੁੰਦਾ ਹੀ ਆ ਮੰਮੀ ਥੋੜਾ ਬਹੁਤਾ, ਚੱਲ ਕੋਈ ਨਹੀਂ।
ਚੱਲ ਚੁੱਪ ਕਰ ਤੂੰ, ਚਲਾ ਚਾਹ ਪੀਏ ਘੁੱਟ, ਦਫਾ ਕਰ ਪਰ ਇਹਨਾਂ ਦੇ ਤਮਾਸ਼ੇ ਏਦਾਂ ਹੀ ਰਹਿਣੇ ਆ।
ਆ ਜਾ ਤੂੰ।
ਹਾਂ ਹਾਂ
ਮੰਮੀ, ਕੀ ਗੱਲ ਆ?
ਹਾਂ,
ਫਰਕ ਨੀ ਗਾ ਪਿਆ?
ਹਾਂ, ਨਹੀਂ ਹਜੇ।
ਰੋਟੀ ਲਿਆਵਾਂ ਤੁਹਾਡੇ ਵਾਸਤੇ? ਨਹੀਂ ਤੇ
ਨਹੀਂ, ਰੋਟੀ ਨਹੀਂ ਮੈਂ ਖਾਣੀ ਹਜੇ।
ਪਾਣੀ ਲਿਆਵਾਂ ਜਾਂ ਦੁੱਧ?
ਨਾ।
ਕੁਛ ਲਿਆਉਣੀ ਆ, ਕੁਛ ਤੇ ਖਾਓ, ਫਰਕ ਪ ਫੇਰ ਹੀ ਪਊਗਾ।
ਠਹਿਰ ਜਾ ਘੜੀ।
ਦਵਾਈ ਖਾਧੀ ਹੈ ਕਿ ਨਹੀਂ ਅਜੇ?
ਦਵਾਈ ਨੂੰ ਦਿਲ ਨਹੀਂ ਕਰਦਾ।
ਹਾਏ ਮੰਮੀ, ਕੁਛ ਤੇ ਖਾ, ਖਾਵੇਂਗੀ ਤੇ ਠੀਕ ਹੋਵੇਂਗੀ।
ਹਾਂ।
ਏਦਾਂ ਹੋਸ਼ ਕਿੱਦਾਂ ਕਰੇਂਗੀ?
ਕੋਈ ਨਹੀਂ, ਬਥੇਰੀ ਉਹਨਾਂ ਨੇ ਦਵਾਈ ਦਿੱਤੀ ਹੈ। ਟੀਕੇ ਜਿਹੜੇ ਲਾਏ ਗਲੂਕੋਸ਼ 'ਚ ਉਹਨਾਂ ਨੇ ਅਸਰ ਕੀਤਾ, ਭੁੱਖ ਨਹੀਂ ਲੱਗਣ ਡਈ।
ਖਿਚੜੀ ਬਣਾਦਾ ਤੁਹਾਡੇ ਵਾਸਤੇ ਨਹੀਂ ਤੇ?
ਹਾਂ, ਠਹਿਰ ਜਾ, ਦੱਸਾਂਗੀ ਜਦੋਂ ਉਦੋਂ ਬਣਾਈ, ਹਜੇ ਨਾ ਮੇਰੀ ਧੀ ਬਣਾ। ਹਾਂ।
ਹਾਏ, ਤੁਸੀਂ ਏਦਾਂ ਕਿੱਦਾਂ ਡੇ, ਮੈਨੂੰ ਤੇ ਹੋਰ ਤਰ੍ਹਾਂ ਹੁੰਦਾ ਮੰਮੀ।
ਮੈਂ ਕਿਹਾ ਵੀ ਉਹਦਾ ਵਿਚਾਰੇ ਦਾ ਭਲਾ ਹੋਵੇ ਸਾਇਰਸ ਦਾ। ਮੈਂ ਜੀ ਭੈਣੇ ਨੇ ਫੋਨ ਕੀਤਾ, ਇੱਥੇ ਕਿਹੜਾ ਕੋਈ ਹੈਗਾ ਸੀ, ਉਸੇ ਵੇਲੇ ਉਹ ਗੱਡੀ ਲੈ ਕੇ ਆ ਗਿਆ।
ਹਾਂਜੀ। ਚੱਲ ਇਹ ਵੀ ਵਧੀਆ ਹੋ ਗਿਆ ਤੇ।
ਇਹਨੂੰ ਮੈਂ ਲੈ ਗਿਆ ਤੇ ਮੈਂ ਹੁਣ ਸੋਚਦਾ ਵਾਂ ਵੀ ਬਚਾਉਣ ਵਾਲਾ ਵੀ ਪਰਮਾਤਮਾ ਹੀ ਆ। ਜੇ ਮੈਂ ਉੱਥੇ ਸੌਦਾ ਲੈਂਦਾ ਸੀ, ਹੋਰ ਘੜੀ ਲਾ ਦਿੰਦਾ ਤੇ ਇਹ ਖੁਸ਼ਪੇਰੇ ਦਾ ਉਦਾਂ ਹੀ ਕੰਮ ਹੋ ਜਾਂਦਾ।
ਹਾਂਜੀ। ਆਹੋ, ਤੇ ਘਰ ਜਿੱਦਾਂ ਹੁੰਦਾ ਵੀ ਨਹੀਂ ਆ ਕੋਈ।
ਕੋਈ ਵੀ ਨਹੀਂ ਸੀ ਤੇ ਉਹ ਤੇ ਮੈਂ ਆਇਆ ਤੇ ਮੈਂ ਵੇਖਿਆ ਤੇ ਇਹ ਤੇ ਮੈਂ ਆਵਾਜ਼ਾਂ ਵੂਜਾਂ ਮਾਰੀਆਂ ਤੇ ਮੈਂ ਕਿਹਾ ਕੋਠਾ ਆਂਦੀ ਸੀ ਸਾਫ਼ ਕਰਨਾ, ਉੱਤੇ ਗਈ ਹੋਣੀ ਛੱਤ ਤੇ।
ਆਹੋ।
ਜਾਂ ਮੈਂ ਲੱਗਾ ਪੌੜੀ ਚੜ੍ਹਨ ਤੇ ਇਹ ਤੇ ਉੱਥੇ ਪਈ, ਇਹਨੂੰ ਕੋਈ ਹੋਸ਼ ਨਹੀਂ।
ਲੈ।
ਤੇ ਪੈਸੇ ਵੀ ਥੋੜ੍ਹੇ ਜਿਹੇ ਘਰ।
ਚੱਲ ਇਹ ਸੀ ਵੀ ਤੁਸੀਂ ਆ ਗਏ, ਚੱਲ ਪੈਸੇ ਵੀ ਲਿਆਏ ਤੁਸੀਂ, ਤੇ ਚੱਲ ਉੱਥੋਂ ਦਾ ਹਸਪਤਾਲ ਦਾ ਵੀ ਟਾਈਮ ਸਰ ਗਿਆ।
ਇਹ ਆ ਵੀ ਜਦੋਂ ਤੁਸੀਂ ਫੋਨ ਕੀਤਾ ਨਾ, ਅਸੀਂ ਤੇ ਉਸੇ ਵੇਲੇ ਮਿੰਟੋ ਮਿੰਟ ਹੀ ਨਿਕਲੇ ਆ ਕਿ।
ਹੂੰ। ਇਹ ਆ ਵੀ ਜੇ ਬੰਦੇ ਦੇ ਕਰਮ ਚੰਗੇ ਹੋਣ ਤੇ ਢੋ ਵੀ ਚੰਗੇ ਲੱਗਦੇ ਆ।
ਉਹ ਤੇ ਹੈ ਡੈਡੀ ਜੀ।
ਹੈਂ?
ਹਾਂਜੀ।
ਬਚਾਉਣ ਵਾਲਾ ਜਿਹੜਾ ਉਹ ਬਚਾ ਹੀ ਲੈਂਦਾ ਵਾ।
ਹਾਂਜੀ ਹਾਂਜੀ।
ਜੇ ਉਹਦੀ ਨਜ਼ਰ ਸਵੱਲੀ ਹੋਏ ਤੇ।
ਸਹੀ ਗੱਲ ਆ।
ਤੇ ਜੇ ਉਹਨੇ ਬੰਦੇ ਨੂੰ ਖੜਨਾ ਵਾ ਤਾਂ ਫਿਰ ਢੋ ਵੀ ਮਾੜੇ ਲੱਗਦੇ ਆ।
ਸਹੀ ਆ, ਬਾਕੀ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਠੀਕ ਆ ਹੁਣ। ਤੇ ਹਾਂਜੀ।
ਚੱਲ ਕੋਈ ਨਹੀਂ, ਤੂੰ ਏਦਾਂ ਕਰ, ਤੂੰ ਬਹਿ ਉੱਥੇ ਘਰ ਤੇ ਮੈਂ ਢੇਰੀ ਕੇ ਨਾ ਪੱਠੇ ਵੱਢ ਲਿਆਵਾਂ, ਡੰਗਰ ਵੀ ਭੁੱਖੇ ਆ।
ਚਲੋ ਕੋਈ ਨਹੀਂ, ਲੈ ਆਓ ਤੁਸੀਂ।
ਹਾਂ, ਮੈਂ ਉਹਨਾਂ ਲੈ ਕੇ।
ਠੀਕ ਆ। ਸਰਨਾ, ਕੀ ਕਰਨ ਡਈ ਆ?
ਹਾਂਜੀ। ਕੁਛ ਨਹੀਂ, ਮੰਮੀ ਵਾਸਤੇ ਖਿਚੜੀ ਲੱਗੀ ਹਾਂ ਬਣਾਉਣ।
ਠੀਕ ਆ, ਤੇ ਕਿੱਦਾਂ ਹੁਣ, ਠੀਕ ਆ?
ਠੀਕ ਕਿੱਥੇ ਆ, ਉਹਦੇ ਹੋਸ਼ ਨਹੀਂ ਗੇ ਕਰਨ ਡਏ। ਨਾ ਮੈਂ ਕ- ਰੋਟੀ ਵੱਲੋਂ ਪੁੱਛਣ ਗਈ ਆ ਵੀ ਰੋਟੀ ਕਹਿੰਦੀ ਆ ਵੀ ਖਾ ਲਓ ਥੋੜੀ ਜਿਹੀ, ਕਹਿੰਦੇ ਨਹੀਂ ਜੀ ਕਰਦਾ, ਨਾ ਕਿਤੇ ਕੋਈ ਪੀਣ ਨੂੰ ਜੀ ਕਰਨ ਡਿਆ ਵਾ।
ਹੂੰ।
ਮੈਂ ਚੱਲ ਥੋੜੀ ਜਿਹੀ ਖਿਚੜੀ ਬਣਾ ਕੇ ਦਿੰਨੀ ਆ, ਚੱਲ ਹਨਾ ਆਸਰਾ ਹੋਊਗਾ ਕੋਈ ਸਰੀਰ 'ਚ।
ਆਹ ਤੇ ਦਵਾਈ ਖਾਧੀ ਖਾਧੀ ਤੇ ਨਹੀਂ ਹੋਣੀ ਹਲੇ?
ਉੱਠੇ ਤੇ ਸਹੀ। ਦਵਾਈ ਅਜੇ ਤੇ ਨਹੀਂ ਗੀ ਖਾਧੀ, ਮੰਮੀ ਕਹਿੰਦੇ ਟੀਕੇ ਟੂਕੇ ਲੱਗੇ ਸੀ, ਉਹਨਾਂ ਨੇ ਕਿਹਾ ਇਹ ਠਹਿਰ ਕੇ ਹੀ ਖਾਣੀ ਆ।
ਆਹੋ, ਚੱਲ ਕੋਈ ਨਹੀਂ, ਖਿਚੜੀ ਬਣਾ ਕੇ ਦੇ ਦੇ ਤੇ ਖਿਚੜੀ ਖਵਾ ਕੇ ਨਾ ਫਿਰ ਬਾਅਦ ਚ ਦਵਾਈ ਖਵਾ ਲਈ।
ਆਹੋ ਚੱਲ ਖਵਾਉਂਦੇ ਆ। ਤੇ ਨਾਲੇ ਮੈਂ ਕਿਹਾ ਕਿੱਦਾਂ ਕਰਨੀ ਆ, ਮੰਮੀ ਤੇ ਹੋਸ਼ ਨਹੀਂ ਕਰਨ ਡੇ ਤੇ ਮੈਂ ਫਿਰ ਰੁਕ ਜਾਣਾ ਇੱਥੇ।
ਸਰਨ, ਜੇ ਤੂੰ ਉੱਥੇ ਰਹਿ ਵੀ ਤੇ ਫਿਰ ਘਰ ਦਾ ਕਿੱਦਾਂ ਸਰਨਾ ਵਾ?
ਤੇ ਦੱਸਾਂ ਹੁਣ ਤੁਸੀਂ ਵੇਖ ਲਓ ਆ ਕੁਛ, ਮੰਮੀ ਵੱਲ ਵੇਖੋ, ਮੈਨੂੰ ਤੇ ਉਹਦੀ ਟੈਨਸ਼ਨ ਹੋਣ ਡਈ ਆ ਕਿਤੇ ਮੰਮੀ ਨੂੰ ਕੁਛ ਹੋ ਨਾ ਜਾਵੇ।
ਲੈ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ, ਕੀ ਹੋਣਾ ਵਾ ਐਵੇਂ ਜਾਣ ਕੇ।
ਨਹੀਂ, ਤੁਹਾਨੂੰ ਪਤਾ ਵੀ ਹੈਗਾ ਡੈਡੀ ਨੇ ਕਿੱਦਾਂ ਸਾਂਭਣੀ ਆ ਇਕੱਲਿਆਂ।
ਉਹ ਕੁੱਖ ਨਹੀਂ ਹੋਣਾ ਕੀ ਆ, ਚੱਲ ਇਹ ਆ ਵੀ ਮੈਂ ਤਾਂ ਤਾਂ ਕਹਿਣ ਡਿਆ ਵੀ ਫਿਰ ਔਖਾ ਹੋ ਜਾਣਾ ਵਾ ਘਰ ਵੀ।
ਤੇ ਫਿਰ ਕਿੱਦਾਂ ਕਰਨੀ ਆ ਮੰਮੀ ਹੁਣ ਡੈਡੀ ਕਿੱਦਾਂ ਸਾਂਭਣਗੇ?
ਤੇ
ਡੈਡੀ ਨੇ ਮੋ- ਬਾਹਰ ਡੰਗਰ ਡੁੰਗਰ ਵੀ ਸਾਂਭਣੇ ਹੁੰਦੇ ਆ।
ਆਹੋ, ਡੈਡੀ ਦੇ ਅੱਗੇ ਪੱਠੇ ਲੈਣ ਗਏ ਆ, ਕਹਿਣ ਡੇ ਆ ਪੱਠੇ ਪਾ ਦਾਂ ਮੈਂ ਲਿਆ ਕੇ, ਤੇ ਫਿਰ ਕੋਈ ਨਹੀਂ, ਫਿਰ ਵੇਖ ਲਾ, ਫਿਰ ਤੂੰ ਰਹਿ ਪਾ, ਫਿਰ ਮੈਂ ਚੱਲ ਜਾਣਾ ਵਾ।
ਨਹੀਂ, ਅਜੇ ਨਾ ਜਾਇਓ, ਡੈਡੀ ਜੇ ਪੱਠੇ ਲੈਣ ਗਏ ਆ ਨਾ, ਉਹਨਾਂ ਨੂੰ ਆ ਲੈਣ ਦਿਓ, ਫਿਰ ਆਉਂਦੇ ਆ ਤੇ ਫਿਰ ਚੱਲ ਜਿਓ ਮਿਲ ਕੇ। ਨਾਲੇ ਮੈਂ ਰੋਟੀ ਬਣਾਉਣੀ ਆ, ਤੁਸੀਂ ਵੀ ਖਾ ਲਿਓ, ਭੁੱਖ ਲੱਗੀ ਹੋਣੀ ਆ, ਸਵੇਰ ਦੇ ਇਦਾਂ ਹੀ ਆਏ ਜੇ।
ਉਹਨਾਂ ਦੀ ਰੋਟੀ ਨੂੰ ਤੇ ਨਹੀਂ ਜੀ ਕਰਨ ਡਿਆ, ਚੱਲ ਕੋਈ ਨਹੀਂ, ਖਿਚੜੀ ਬਣਾ ਲਾ, ਖਿਚੜੀ ਖਾ ਲੂੰਗਾ ਮੈਂ ਵੀ ਥੋੜੀ ਜੀ। ਤੇ ਚੱਲ ਕੋਈ ਨਹੀਂ ਹੁੰਦਾ, ਫਿਰ ਡੈਡੀ ਫਿਰ ਵੇਖ ਲੈਂਦੇ ਆ।
ਚਲੋ ਠੀਕ ਆ।
ਆਹੋ, ਕੋਈ ਨਹੀਂ, ਬਣਾ ਤੂੰ ਖਿਚੜੀ ਤੇ ਖਿਚੜੀ ਦੇ ਮੰਮੀ ਨੂੰ ਤੇ ਫਿਰ ਦਵਾਈ ਦਵਾਈ ਦੇ, ਠੀਕ ਆ?
ਆਹੋ ਦਿੰਨੀ ਆ।
ਆਹੋ। ਕੋਈ ਨਹੀਂ,
ਮੈਨੂੰ ਤੇ ਅੰਦਰ ਟੈਨਸ਼ਨ ਹੀ ਬੜੀ ਹੋਣ ਡਈ ਆ, ਪਤਾ ਨੀ ਕੀ ਬਣਨਾ ਵਾ।
ਚਲ ਕੋਈ ਨਹੀਂ, ਆਉਣ ਦੇ ਡੈਡੀ ਨੂੰ, ਫਿਰ ਮਿਲਨੇ ਸਲਾਹ ਕਰਦੇ ਆ।
ਮੰਮੀ, ਸਵਾਦ ਬਣੀ ਨਾ ਚਾਹ?
ਚਾਹ ਬੜੀ ਸਵਾਦ ਆ ਪੁੱਤ।
ਤੇ ਮੰਮੀ, ਮੈਂ ਇੱਕ ਗੱਲ ਕਵਾਂ ਉਦਾਂ ਤੁਹਾਨੂੰ? ਤੇ ਮੈਂ ਵੇਖਿਆ ਵੈਸੇ ਘਰ 'ਚ ਤੁਹਾਡੀ ਕੋਈ ਇੱਜ਼ਤ ਨਹੀਂ ਹੈਗੀ, ਤੁਹਾਨੂੰ ਕੋਈ ਪੁੱਛਦਾ ਗਿੱਛਦਾ ਹੀ ਨਹੀਂ ਆ।
ਹਾਏ ਹਾਏ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡੈ ਪਈ ਆਂ? ਕਿਉਂ ਨਹੀਂ ਘਰ ਵਿੱਚ ਇੱਜ਼ਤ? ਸਾਰਾ ਤੇ ਮੇਰਾ ਹੀ ਹੁਕਮ ਚੱਲਦਾ ਵਾ।
ਮੰਮੀ ਉਹ ਸਣੀ ਆ ਤੇ ਸਣੀ ਕਿੱਦਾਂ ਤੁਹਾਨੂੰ ਬੋਲਦਾ ਵਾ, ਤੇ ਜਿਹੜਾ ਪਿੰਦਰ ਵੀਰ ਆ ਉਹ ਕਿੱਦਾਂ ਚੋਰੀਆਂ ਕਮਾਉਂਦਾ ਤੁਹਾਡੇ ਤੋਂ, ਪਤਾ ਉਹਨੇ ਕੀ ਕੀਤਾ ਵਾ?
ਉਹਨੇ ਮੈਂ ਉਹਨੂੰ ਫੋਨ ਤੇ ਗੱਲ ਕਰਦੇ ਸੁਣਿਆ ਵਾ, ਤੇ ਉਹਨੇ ਸਨੀ ਨੂੰ ਕਿਹਾ ਵੀ ਆ ਮੇਰਾ ਏਟੀਐਮ ਲੈ ਜਾ ਤੇ ਇਹ ਚ ਜਿੰਨੇ ਪੈਸਿਆਂ ਦੀ ਲੋੜ ਹੋਈ ਨਾ ਕਢਾ ਲਈ, ਭਾਵੇਂ ਵੀਹ ਕਢਾ ਲਈ, ਭਾਵੇਂ ਤੀਹ ਕਢਾ ਲਈ, ਤੇ ਇਹਦੇ ਤੋਂ ਸਾਨੂੰ ਕਿਹੜਾ ਕਿਸੇ ਨੇ ਦੱਸਣਾ ਬਾਅਦ ਚ, ਸਾਨੂੰ ਕਿੱਥੋਂ ਪਤਾ ਲੱਗਣਾ ਵਾ।
ਅੱਛਾ, ਨਹੀਂ ਤੇ ਏਟੀਐਮ ਦੇਤਾ ਆਪਣਾ ਉਹਨੇ?
ਤੇ ਹੋਰ ਮੰਮੀ ਏਟੀਐਮ ਦੇਣ ਡਿਆ, ਮੈਂ ਤੇ ਸੁਣਿਆ ਹੀ ਆ ਗੱਲ ਕਰਦੇ ਨੂੰ, ਉਹਨੂੰ ਫੜਾਉਣ ਡਿਆ ਸੀ ਏਟੀਐਮ ਵੀ ਆਲਾ, ਡੈਡੀ ਨੂੰ ਬਾਅਦ ਚ ਕਹਿਣ ਡਿਆ ਸੀ ਸਗੋਂ।
ਹਾਏ ਰੱਬਾ, ਹਿੰਮਤ ਵੇਖ ਲੈ ਇਹਨਾਂ ਦੀ ਓਦਾਂ ਹੈ। ਅਜੇ ਤੇ ਮੇਰਾ ਘਰ ਵਿੱਚ ਇੰਨਾ ਸਟੈਂਡ ਵਾ, ਜੇ ਥੋੜਾ ਬਹੁਤਾ ਨਾ ਹੋਵੇ ਤੇ ਇਹ ਤੇ ਮੈਨੂੰ ਬਿਲਕੁਲ ਹੀ ਨਾ ਪੁੱਛਣ।
ਤੇ ਤਾਂ ਹੀ ਤੇ ਮੈਂ ਕਹਿਣ ਡਈ ਹਾਂ, ਹੁਣ ਤੁਹਾਨੂੰ ਕੋਈ ਪੁੱਛਦਾ ਗਿੱਛਦਾ ਹੀ ਨਹੀਂ, ਇੱਜ਼ਤ ਹੀ ਨਹੀਂ ਹੈਗੀ ਹੁਣ ਘਰ 'ਚ।
ਉਹ ਨਹੀਂ ਨਹੀਂ, ਇਹੋ ਜਿਹੀ ਨੀ ਗੱਲ ਕੋਈ। ਪੁੱਛਦੇ ਆ, ਮੇਰੇ ਪੁੱਛੇ ਤੋਂ ਬਗੈਰ ਕਿੱਥੇ ਤੁਰਦੇ ਆ? ਹੁਣ ਸਨੀ ਨੇ ਪਹਿਲਾਂ ਮੈਨੂੰ ਹੀ ਪੁੱਛਿਆ ਸੀਗਾ ਤੇ ਵੱਖਰੀ ਗੱਲ ਆ ਵੀ ਮੈਂ ਨਹੀਂ ਪੈਰਾਂ ਤੇ ਪਾਣੀ ਪੈਣ ਦਿੱਤਾ।
ਹੁਣ ਆ ਜਿਹੜੀਆਂ ਆਹੋ ਚੱਲ ਆ ਜਿਹੜੀਆਂ ਦੋਨੋਂ ਜਣੀਆਂ ਇਹ ਕਿੰਨਾ ਕੁ ਪੁੱਛਦੀਆਂ, ਇਹ ਅਕਲ ਅਕਲ ਦੀ ਗੱਲ ਕਰਦੀ ਨਾ ਵਾ, ਉਦਣ ਕਿੱਦਾਂ ਬੋਲੀ ਸੀ ਤੁਹਾਨੂੰ ਵੀ ਨਹੀਂ ਜਾਣਾ ਨਹੀਂ ਜਾਣਾ।
ਗੱਲ ਤੇ ਪੁੱਤ ਏਦਾਂ ਹੀ ਆ, ਪਰ ਕੋਈ ਨਹੀਂ, ਇਹਨਾਂ ਦੀ ਗੁੱਤਨੀ ਨੂੰ ਵੱਲ ਦੇਣਾ ਪੈਣਾ ਵਾ। ਇਹਨਾਂ ਏਦਾਂ ਸਿੱਧੀਆਂ ਨਹੀਂ ਹੋਣਾ। ਹੁਣ ਦੂਜੀ ਨੂੰ ਤਾਂ ਆ ਲੈਂਦੇ ਆ ਕਾਲੋ ਨੂੰ ਜਰਾ ਕੁ। ਵੇਖੀ ਹਾਂ ਉਹਦੀ ਕਿਦਾਂ ਤੇਲ ਚੰਬ ਕਰਦੀ ਆ ਮੈਂ। ਆਤ ਲੈਣ ਦੇ ਇਹਨੂੰ ਮਾਂ ਦੀ ਹੇਜਲੀ ਨੂੰ। ਕੀ ਹੋਇਆ ਮਾਂ ਨੂੰ? ਤੜਫਦੀ ਚਲ ਗਈ ਆ, ਰੋਣ ਨੂੰ ਨਹੀਂ ਹਟਣ ਡਈ, ਜਿੱਦਾਂ ਪਤਾ ਨੀ ਕੀ ਗੱਲ ਹੋ ਗਈ ਹੁੰਦੀ ਆ। ਰੋਈ ਜਾਣ ਡਈ, ਰੋਈ ਜਾਣ ਡਈ ਸੀਗੀ।
ਮੰਮੀ ਮੈਂ ਤੇ ਕਹਿੰਨੀ ਆ ਕਾਲ ਨੂੰ ਕੀ ਕਰਨਾ, ਤੂੰ ਸਿੱਧੀ ਸਿੱਧੀ ਕਰ ਤੇ ਆ ਨਵ ਨੂੰ ਕਰੋ, ਇਹ ਭੂਏ ਚੜੀ ਐ, ਇਹਦੇ ਕਰਕੇ ਹੀ ਉਹ ਚੜੀ ਐ ਜ਼ਿਆਦਾ।
ਇਹ ਜ਼ਿਆਦਾ ਹੀ ਚੜੀ ਆ ਭੂਏ ਹੁਣ ਹੈ। ਇਹਨੂੰ ਹੈਗੀ ਸ਼ਰਮ ਮਾਸਾ? ਅੱਧਾ ਦਿਨ ਲੰਘ ਗਿਆ ਉਂਤਰਾ ਤੇ ਵੇਖਾਂ ਕਿਤਾ ਕੰਬਲ ਤਾਣ ਕੇ ਪਈ ਆ।
ਤੁਸੀਂ ਨੀ ਮੰਮੀ ਮੈਨੂੰ ਜਾਣ ਦਿੱਤਾ, ਮੈਂ ਨਹੀਂ ਤੇ ਇਹਨੂੰ ਉਠਾ ਕੇ ਆਉਣਾ ਸੀ ਜਿੱਦਾਂ ਇਹਨੇ ਮੈਨੂੰ ਤੋਂ ਰਜਾਈ ਲਾਈ ਸੀ।
ਕੋਈ ਨੀ, ਤੂੰ ਫਿਕਰ ਨਾ ਕਰ, ਮਾਰਨੀ ਆ ਮੈਂ ਆਵਾਜ਼, ਨਹੀਂ ਨਾ ਉੱਠਦੀ ਤੇ ਚੁੱਕ ਕੇ ਮਾਰੂ ਪਰੇ ਮੈਂ ਵੀ। ਤੇਰਾ ਬਦਲਾ ਤੇ ਮੈਂ ਹੀ ਲੈ ਲੈਣਾ ਵਾ, ਤੂੰ ਨਾ ਫਿਕਰ ਕਰ ਬਹੁਤੀ।
ਆਹੋ ਚਾਹੀਦਾ ਵੈ, ਇਹਦੇ ਨਾਲ ਏਦਾਂ ਹੀ ਚਾਹੀਦਾ ਵਾ।
ਆਹੋ, ਪੀ ਤੂੰ ਚਾਹ, ਕੋਈ ਨੀ।
ਮੰਮੀ ਉਹਦਾ ਇੱਕ ਆਈਡੀਆ ਹੈਗਾ ਮੈਨੂੰ ਇਹਨੂੰ ਤੰਗ ਕਰਨ ਦਾ ਮੇਰੇ ਕੋਲ। ਮੈਂ ਨਾ ਇਹਨੂੰ ਇੱਕ ਕੰਮ ਦੱਸਣੀ ਆ ਤੇ ਦੂਜਾ ਕਰ- ਕਰੇਗੀ ਆਪੇ, ਇਹਨੂੰ ਮੈਂ ਵਿਹਲੀ ਹੋਣ ਹੀ ਨਹੀਂ ਦੇਣਾ, ਏਦਾਂ ਇਹਨੂੰ ਕਰਨੀ ਆ। ਤੇ ਜੇ ਅੱਗੋਂ ਮੈਨੂੰ ਮੇਰੇ ਨਾਲ ਲੜੂਗੀ ਫਿਰ ਮੈਂ ਇਹਨੂੰ ਸੂਤਰ ਵੇਖੀ ਕਰਦੀ ਕਿੰਨੇ। ਮੈਂ ਇਹਨੂੰ ਕਹਿੰਦੀ ਮੇਰੇ ਕੱਪੜੇ ਪ੍ਰੈਸ ਕਰ।
ਵੇਖੀ, ਮੇਰੀ ਗੱਲ ਸੁਣ, ਉਹਨੂੰ ਸੂਤਰ ਕਰਦੀ ਕਰਦੀ ਕਿਤੇ ਆਪ ਹੀ ਨਾ ਸੂਤਰ ਹੋ ਜੀ ਨਾ। ਉਹਨੂੰ ਜਿੱਦਾਂ ਤੂੰ ਸਮਝਣ ਡਈ ਆ ਨਾ, ਐਡੀ ਭੋਲੀ ਹੈ ਨੀ ਗੀ ਉਹ। ਪਤਾ ਵਾਨ ਤਲਵਾਰਾਂ ਮਾਰਦੀ ਆ, ਬਹੁਤ ਦੀ ਜ਼ੁਬਾਨ ਵਾ ਉਹਦੀ, ਮੈਨੂੰ ਤਾਂ ਜੀਣ ਨੀ ਦਿੰਦੀ।
ਕੋਈ ਨੀ ਮੰਮੀ, ਨਹੀਂ ਨਾ ਭੋਲੀ, ਫਿਰ ਮੈਂ ਵੀ ਅੱਗੋਂ ਇਹਦੀ ਨਨਾਣ ਵਾਂ, ਫਿਰ ਮੈਂ ਵੀ ਇਹਨੂੰ ਦੱਸੂਗੀ ਕਿਹਦੇ ਨਾਲ ਇਹਦਾ ਪੇਚਾ ਪਿਆ ਵਾ।
ਕੋਈ ਨੀ ਪੁੱਤ, ਧੀ ਤੇ ਤੂੰ ਜੀਵਨ ਦੀ ਆ ਨਾ।
ਆਹੋ ਫਿਰ ਇਹਨੂੰ ਪਤਾ ਲੱਗੇਗਾ,
ਆਹੋ, ਹੁਣ ਤੋਂ ਦਿਵਾਲੇ ਹੋ ਜਾ ਇਹਦੇ ਹੈ। ਜਿੰਨੇ ਦਿਨ ਇੱਥੇ ਹੈਗੀ ਆ ਨਾ, ਇਹਦੇ ਨੱਕ ਬੰਦ ਕਰਦੇ ਫੜ ਕੇ ਇਹਦਾ।
ਇਹਦੇ ਨੱਕ 'ਚ ਧੂੰ ਦੇਣਾ ਹੀ ਪੈਣਾ ਵਾ।
ਆਹ।
ਮੰਮੀ ਮੈਨੂੰ ਲੱਗਦਾ ਮੇਰਾ ਫੋਨ ਆਉਣ ਡਿਆ ਵਾ, ਮੈਂ ਆਉਣੀ ਇੱਕ ਮਿੰਟ ਵੇਖਨੀ ਕਿਹਦਾ ਫੋਨ ਆ।
ਚੱਲ ਵੇਖ ਲੈ ਵੇਖ ਲੈ, ਪ੍ਰਾਹੁਣੇ ਦਾ ਹੋਵੇ ਭਾਵੇਂ, ਪਰ ਮੰਨੀ ਨਾ, ਕਵੀ ਨਾ ਮੈਂ ਹੁਣੇ ਜਾਣਾ ਵਜੇ, ਜਵਾਬ ਦੇ ਦੀ। ਹਾਏ ਹਾਏ, ਹੁਣ ਇਹਨੇ ਪਤਾ ਨੀ ਕੀ ਕਹਿਣਾ ਈ ਓ। ਚੱਲ ਧੀ ਵਿਚਾਰੀ ਆਈ ਆ ਚਾਰ ਦਿਨ, ਚੱਲ ਸੁੱਖ ਦੇ ਚਾਰ ਦਿਨ ਰਹਿ ਜੂਗੀ ਇੱਥੇ, ਉੱਥੇ ਜਾ ਕੇ ਫਿਰ ਸੱਸ ਨੇ ਫਾਹੇ ਲਾ ਦੇਣਾ ਵਿਚਾਰੀ ਨੂੰ। ਚੱਲ ਮਨਾ ਉੱਠ ਕੇ ਕੰਮ ਧੰਦਾ ਵੇਖਾਂ ਕੋਈ, ਉਦੋਂ ਮਹਾਰਾਣੀ ਉੱਠਣ ਡਈ ਅੱਜ।
ਚੱਲ ਇਹ ਸੀ ਡਾਕਟਰ ਵੀ ਚੰਗਾ ਮਿਲ ਗਿਆ, ਉਹਨੇ ਵੀ ਚਲੋ ਇਲਾਜ ਵਧੀਆ ਕਰਤਾ। ਤੇ ਉੱਦਾਂ ਇਹ ਆ ਵੀ ਉੱਪਰ ਵਾਲੇ ਦੀ ਕਿਰਪਾ ਹੋ ਗਈ ਵੀ ਚੱਲ ਇਹਨੂੰ ਮੋੜਾ ਪੈ ਗਿਆ ਤੇ ਛੁੱਟੀ ਵੀ ਮਿਲ ਗਈ ਆ, ਨਹੀਂ ਤਾਂ ਡੰਗਰ ਹੀ ਭੁੱਖੇ ਮਰ ਜਾਣੇ ਸੀ, ਕਿੰਨੇ ਪਾਉਣੇ ਸੀ ਪੱਠੇ ਵੱਢ ਕੇ ਮਗਰੋਂ। ਤੇ ਮੈਂ ਕਈ ਵਾਰੀ ਇਹ ਸੋਚਦਾ ਵਾਂ ਵੀ ਜੇ ਯਾਰ ਇਹਨੂੰ ਕੁਝ ਹੋ ਜਾਂਦਾ ਤੇ ਮੈਂ ਤੇ ਰੋਟੀਆਂ ਵੀ ਰਹਿ ਜਾਣਾ ਸੀ। ਇਹ ਸਾਥ ਹੀ ਹੁੰਦਾ ਵਾ, ਇੱਥੇ ਕਿਹੜੇ ਚਾਰ ਜੀ ਆ ਅੱਗੇ, ਦੋਵੇਂ ਜਣੇ ਤੇ ਹੈਗੇ ਆ। ਜੇ ਇਹਨੂੰ ਕੁਝ ਹੋ ਗਿਆ ਤੇ ਮੈਂ ਕਾਹੇ ਜੋਗਾ ਨਹੀਂ, ਤੇ ਜੇ ਮੈਨੂੰ ਕੁਝ ਹੋ ਗਿਆ ਤੇ ਇਹ ਵੀ ਗਈ ਸਮਝ ਲਓ। ਕੀ ਕਰੂਗਾ ਬੰਦਾ? ਚੱਲ ਮਣਾ ਵੱਢ ਲਾ ਢੇਰੀ।
ਹਾਏ ਹਾਏ ਨੀ, ਆ ਤੇ ਮੇਰੀ ਸੱਸ ਦਾ ਫੋਨ ਆ। ਇੱਕ ਤੇ ਬੁੱਢੀ ਨੇ ਮੇਰੀ ਜਾਨ ਹੀ ਖਾ ਛੱਡੀ ਆ, ਫੋਨ ਤੇ ਫੋਨ ਕਰੀ ਜਾਂਦੀ ਆ। ਜਦੋਂ ਇੱਕ ਵਾਰੀ ਚੁੱਕਿਆ ਨਹੀਂ ਤੇ ਬੰਦਾ ਨਾ ਕਰੇ, ਚੁੱਕਣਾ ਹੀ ਪੈਣਾ ਹੁਣ ਮੈਨੂੰ ਤੇ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ ਠੀਕ ਹੈ, ਤੁਸੀਂ ਸੁਣਾਓ? ਉਹ ਨਹੀਂ ਮੰਮੀ, ਜਦੋਂ ਮੈਂ ਇੱਕ ਵਾਰੀ ਦੱਸ ਕੇ ਆਈ ਆ ਵੀ ਮੈਂ ਹਫਤਾ ਰਹਿਣਾ ਵਾ, ਤੇ ਬਾਰ-ਬਾਰ ਫੋਨ ਕਰਨਾ, ਮੈਂ ਆ ਥੋੜੀ ਜਾਣਾ ਜਲਦੀ। ਤੇ ਮੈਂ ਜਸਪਿੰਦਰ ਨੂੰ ਦੱਸ ਕੇ ਹੀ ਆਈ ਹਾਂ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਕੋਈ ਗੱਲ ਨਹੀਂ, ਜਿੰਨੇ ਦਿਨ ਰਹਿਣਾ ਰਹਿ ਲਈ। ਤੁਸੀਂ ਤੇ ਓਦਾਂ ਹੀ ਮੇਰੀ ਜਾਨ ਤੇ ਜਾਨ ਖਾਣ ਡੇ ਹੋ। ਲੈ ਕੰਮ ਕੰਮ ਮੰਮੀ ਜਦੋਂ ਮੈਂ ਪਹਿਲਾਂ ਨਹੀਂ ਉਦੋਂ ਵੀ ਆਪ ਹੀ ਕਰਦੇ ਹੋ। ਆਹੋ ਕ ਹੁਣ ਤੁਸੀਂ ਉਦੋਂ ਹੀ ਬਿਮਾਰ ਹੋਣਾ ਹੁੰਦਾ ਜਦੋਂ ਮੈਂ ਵਾਂਢੇ ਜਾਣਾ ਹੁੰਦਾ। ਨਹੀਂ ਮੰਮੀ, ਮੈਨੂੰ ਨਹੀਂ ਪਤਾ। ਨਹੀਂ ਨਹੀਂ, ਮੈਂ ਹੁਣ ਜਿੱਦਾਂ ਉਹਨਾਂ ਨੇ ਕਿਹਾ ਨਾ ਮੈਨੂੰ ਕੋਈ ਨਹੀਂ ਰਹਿ ਆਈ। ਹੁਣ ਮੰਮੀ ਹੁਣੀ ਵੀ ਕਹਿੰਦੇ ਵੀ ਹਫਤਾ ਰੱਖਣਾ ਵਾ, ਵੀ ਮੈਂ ਗੱਲ ਕਰ ਲੂੰਗੀ। ਕੋਈ ਨਹੀਂ, ਆ ਦੋ ਦਿਨ ਹੋਰ ਰਹਿ ਗਏ ਆ। ਉਹ ਮੰਮੀ ਬੱਸ ਕਰੋ ਹੁਣ, ਬਾਰ-ਬਾਰ ਇੱਕੋ ਹੀ ਗੱਲ ਤੁਸੀਂ ਰਿਪੀਟ ਕਰੀ ਜਾਣ ਡੇ ਹੋ। ਮੈਂ ਆ ਹੀ ਜਾਣਾ, ਮੈਨੂੰ ਪਤਾ ਹੈ ਆਣ ਕੇ ਮੈਂ ਹੀ ਕੰਮ ਕਰਨੇ ਆ ਸਾਰੇ। ਇਸੇ ਕਰਕੇ ਤੇ ਤੁਸੀਂ ਕੰਮ ਵਾਲੀ ਹਟਾਤੀ ਆ। ਆਹੋ, ਬਾਰ-ਬਾਰ ਤੁਸੀਂ ਸਿਰ ਹੀ ਖਾਈ ਜਾਣ ਡੇ ਹੋ। ਮੈਂ ਇੱਕ ਵਾਰੀ ਕਹਿ ਤਾ ਨਾ ਮੈਂ ਆ ਜਾਊਂਗੀ। ਆਹੋ ਬਸ ਕੋਈ ਨਹੀਂ, ਮੈਂ ਜਸਪਿੰਦਰ ਨਾਲ ਆਪੇ ਗੱਲ ਕਰ ਲੂੰਗੀ। ਉਦਾਂ ਹੀ ਤੁਸੀਂ। ਚੰਗਾ ਮੰਮੀ। ਸਿਰ ਹੀ ਖਾ ਛੱਡਿਆ ਮੇਰਾ ਜਦੋਂ ਇੱਕ ਵਾਰੀ ਨਹੀਂ ਫੋਨ ਚੁੱਕ।
ਅਮਨ,
ਹਾਂਜੀ ਮੰਮੀ।
ਕਿਹਦਾ ਫੋਨ ਸੀ?
ਕੁਛ ਨਹੀਂ ਮੰਮੀ, ਮੇਰੀ ਸੱਸ ਦਾ ਫੋਨ ਹੀ।
ਕੀ ਆਂਦੀ ਸੀ?
ਕਹਿਣਾ ਮੰਮੀ ਕੀ ਆ, ਹੁਣ ਵੱਲੋਂ ਕਹਿਣ ਡਈ ਸੀ। ਹੁਣ ਮੈਂ ਕਹਿ ਕੇ ਤੇ ਆਈ ਆ ਵੀ ਮੈਂ ਹਫਤਾ ਰਹਿਣਾ ਵਾ, ਤੇ ਬਾਰ-ਬਾਰ ਪਿੱਛੇ ਫੋਨ ਹੀ ਕਰੀ ਜਾਣ ਡੇ ਆ।
ਨਹੀਂ ਤੇ ਤੂੰ ਪਰਦੇ ਪਾਉਣੀ ਆਪਣੀ ਸੱਸ ਤੇ, ਤੇ ਕੰਮ ਵਾਲੀ ਵੀ ਹਟਾਤੀ ਆ। ਮੈਂ ਸੁਣ ਲਿਆ ਆਪਣੇ ਕੰਨੀ ਸਾਰਾ ਕੁਝ।
ਉਹ ਮੰਮੀ, ਕੰਮ ਵਾਲੀ ਠੀਕ ਨਹੀਂ ਸੀ ਤੇ ਤਾਂ ਕਰਕੇ ਹਟ ਗਈ ਆ, ਹਟਾਈ ਥੋੜੀ ਆ।
ਓਹੋ, ਤੂੰ ਨਾ ਬਹੁਤੇ ਪੋਚੇ ਨਾ ਮਾਰ, ਮੈਨੂੰ ਸਾਰਾ ਹੀ ਪਤਾ ਲੱਗ ਗਿਆ ਵਾ। ਤੂੰ ਕਿਹਾ ਸੀਗਾ ਕਿ ਤੁਸੀਂ ਕੰਮ ਵਾਲੀ ਹਟਾਤੀ ਆ ਤੇ ਸਾਰਾ ਕੰਮ ਮੈਨੂੰ ਕਰਨਾ ਪੈਂਦਾ ਵਾ। ਨਾ ਤੇਰੀ ਸੱਸ ਘੋੜੇ ਵਰਗੀ ਆ, ਸਾਨਣੀ ਕਿਸੇ ਥਾਂ ਦੀ, ਉਹਦੇ ਕੋਲ ਨੀ ਕੰਮ ਹੁੰਦਾ।
ਨਹੀਂ ਮੰਮੀ, ਤੁਹਾਨੂੰ ਭੁਲੇਖਾ ਲੱਗਾ ਸੁਣਨ ਲੱਗਿਆ।
ਨਹੀਂ, ਮੈਨੂੰ ਕੋਈ ਭੁਲੇਖਾ ਨਹੀਂ ਲੱਗਾ, ਸਭ ਕੁਝ ਸੁਣਿਆ ਆਪਣੇ ਕੰਨੀ ਮੈਂ। ਤੂੰ ਤਾਂ ਉਧਰ ਦੀ ਪਰਦੇ ਪਾਉਣ ਡਈ ਆ ਨਾ, ਮੰਮੀ ਮੇਰੀ ਸੱਸ ਬੜੀ ਚੰਗੀ, ਮੇਰੀ ਸੱਸ ਬੜੀ ਚੰਗੀ। ਹੁਣ ਪਤਾ ਲੱਗਾ ਸੱਸ ਦਾ?
ਮੰਮੀ, ਮੈਂ ਦੱਸ ਕੀ ਕਰਾਂ ਹੁਣ? ਮੈਂ ਕਹਿ ਕੇ ਵੀ ਉਹਨਾਂ ਨੂੰ ਆਈ ਹਾਂ, ਉਹ ਬਾਰ-ਬਾਰ ਹੁਣ ਫੋਨ ਤੇ ਬਾਰ-ਬਾਰ ਇਹੀ ਕਹੀ ਜਾਣ ਡੇ ਆ, ਆ ਜਾ ਆ ਜਾ, ਮੇਰੇ ਕੋ ਕੰਮ ਨਹੀਂ ਹੁੰਦਾ।
ਨਹੀਂ, ਇਹਦਾ ਕੀ ਮਤਲਬ ਆ ਫੋਨ ਕਰਨ ਦਾ? ਮੁੰਡਾ ਤੈਨੂੰ ਫੋਨ ਕਰੇ ਨਾ ਕਰੇ, ਇਹ ਕੌਣ ਹੁੰਦੀ ਫੋਨ ਕਰਨ ਵਾਲੀ?
ਉਹ ਕੁਛ ਕਹਿਣ ਨਹੀਂ ਡੇ ਤੇ ਉਹਨਾਂ ਨੂੰ ਵੀ ਫਿਰ ਕਹਿ ਦਿੰਦੀ ਵੀ ਮੈਂ ਠੀਕ ਨਹੀਂ ਆ, ਮੇਰੇ ਕੋ ਕੰਮ ਨਹੀਂ ਹੁੰਦਾ।
ਹੁੰਦਾ ਬੜਾ ਕੰਮ, ਐਡੀ ਦੇਹ ਅੰਤਰੀ ਕਿੱਥੇ ਖੜਨੀ ਇਹਨੇ?
ਹਾਂ।
ਕੰਮ ਕਰੂ ਤੇ ਚਾਰ ਸਾਲ ਬਚੀ ਰਹੂਗੀ, ਪੈ ਗਈ ਮੰਜੇ ਤੇ ਤਾਂ ਉਹਨੇ ਬੁੜਕ ਜਾਣੀ ਆ। ਮੈਂ ਤਾਂ ਕਹਿੰਦੀ ਬੁੜਕ ਜਾ ਸਗੋਂ ਤੇ ਮੇਰੀ ਧੀ ਸੁਖੀ ਵਸੇ ਕਿਤੇ।
ਚੱਲ ਮੰਮੀ, ਏਦਾਂ ਨਹੀਂ ਕਹੀਦਾ।
ਕਹੀਦਾ ਕਿਉਂ ਨਹੀਂਗਾ? ਤੂੰ ਕੋਈ ਤਾਂ ਨਾ ਗੱਲ ਲਗਾਇਆ ਕਰ ਕੋਈ ਵੀ, ਸਾਰੀ ਗੱਲ ਦੱਸਿਆ ਕਰ ਮੈਨੂੰ, ਮੈਨੂੰ ਵੀ ਪਤਾ ਹੋਣਾ ਚਾਹੀਦਾ ਵਾ, ਠੀਕ ਆ ਨਾ?
ਉਹ
ਮੈਂ ਮਾਂ ਵਾਂ ਤੇਰੀ। ਚੱਲ ਹੁਣ ਮੈਨੂੰ ਦੱਸ ਵੀ ਦੇਤਾ ਜਵਾਬ ਕਿ ਨਹੀਂ ਦਿੱਤਾ ਤੂੰ?
ਆਹੋ ਮੰਮੀ, ਮੈਂ ਦੇਤਾ ਜਵਾਬ ਠੋਕ ਕੇ, ਮੈਂ ਕਿਹਾ ਹਜੇ ਨਾ ਲੈਣ ਆਇਓ ਮੈਨੂੰ।
ਚੱਲ ਆਹ ਚੰਗਾ ਕੀਤਾ ਜਵਾਬ ਦੇ ਕੇ, ਇਹਨੂੰ ਪਤਾ ਤਾਂ ਲੱਗੂ ਇਹਦਾ ਮੂੰਹ ਭੱਜਾ ਹੁਣ ਹੈ।
ਹਾਂ,
ਆ ਜਾ ਛੇਤੀ, ਆ ਜਾ ਛੇਤੀ। ਨਾ ਤੂੰ ਤੇ ਤੇਰਾ ਚਾਰ ਪਾਉਣਾ ਵਾ ਐਡੀ ਹਰੀ ਦਾ।
ਓਦਾਂ ਹੀ ਮੰਮੀ ਪਖੰਡ ਕਰਦੇ ਆ।
ਮੇਰੀ ਗੱਲ ਸੁਣ, ਇਹਦਾ ਨੰਬਰ ਬਲੌਕ ਚ ਪਾ ਹਾਂ।
ਮੰਮੀ, ਬਲੋਕ 'ਚ ਕਿੱਦਾਂ ਪਾਵਾਂ? ਬਾਅਦ 'ਚ ਮੈਂ ਉੱਥੇ ਹੀ ਜਾਣਾ ਵਾ, ਬਲੋਕ 'ਚ ਥੋੜੀ ਪਾਇਆ ਜਾਣਾ ਵਾ।
ਜਿੰਨੇ ਦਿਨ ਇੱਥੇ ਉਹਨੇ ਦਿਨ ਪਾ ਦੇ।
ਉਹ ਨਹੀਂ ਮੰਮੀ, ਏਦਾਂ ਨਹੀਂ ਕਰਨਾ।
ਆ ਦਫਾ ਕਰ ਪਰੇ, ਸਾਰਾ ਚਾਹ ਦਾ ਸਵਾਦ ਮਾਰਤਾ ਵਾ। ਆ ਜਾ ਹੁਣ।
ਚੱਲ।
ਬਸ ਸ਼ਰਨ, ਹੁਣ ਨੀ ਮੈਂ ਖਾਣਾ ਹੁਣ।
ਮੰਮੀ, ਥੋੜੀ ਜਿਹੀ ਤੇ ਖਾ ਲਾ, ਆਸਰਾ ਹੋ ਜਾਊਗਾ।
ਹਮ।
ਕੁਛ ਨਹੀਂ ਖਾਦਾ ਤੁਸੀਂ ਸਵੇਰ ਦਾ।
ਮੈਨੂੰ ਲੰਮੇ ਪਾ ਦੇ, ਮੈਨੂੰ ਚੱਕਰ ਬੜੇ ਆਉਂਦੇ ਆ।
ਮੰਮੀ, ਥੋੜੀ ਜਿਹੀ ਖਾ ਲਾ ਖਿਚੜੀ, ਦੋ ਕੁ ਚਮਚੇ ਹੀ ਖਾ ਲਾ ਚੱਲ।
ਨਹੀਂ ਪੁੱਤ, ਤੂੰ ਮੈਨੂੰ ਲੰਮੇ ਪਾ ਦੇ। ਹਾਏ, ਪਾ ਦੇ ਲੰਮੇ। ਹਾਏ।
ਚਲੋ।
ਹੋ ਜਾ ਤੂੰ। ਹਾਏ।
ਹਾਏ, ਇਦਾਂ ਕਿੱਦਾਂ ਸਰੂਗਾ? ਮੇਰੀ ਮਾਂ ਤੇ ਕੁਛ ਖਾਣਾ ਵੀ ਨਹੀਂ ਡਈ, ਤੇ ਜੇ ਮੈਂ ਵੀ ਚੱਲ ਜਾ ਤੇ ਫਿਰ ਇਹਨੂੰ ਕੌਣ ਸਾਂਭੂਗਾ? ਡੈਡੀ ਨੇ ਵੀ ਅੰਦਰ ਬਾਹਰ ਜਾਣਾ ਹੁੰਦਾ ਵਾ, ਉਹਨੂੰ ਵੀ ਬੜੇ ਕੰਮ ਹੁੰਦੇ ਆ। ਜੋ ਮਰਜ਼ੀ ਹੋ ਜੇ, ਮੈਂ ਨਹੀਂ ਆਪਣੀ ਮਾਂ ਨੂੰ ਛੱਡ ਕੇ ਜਾਣਾ। ਸਨੀ ਨੂੰ ਕਹਿੰਨੀ ਆ ਵੀ ਤੁਸੀਂ ਜਾਣਾ ਤੇ ਚੱਲ ਜਾਓ, ਮੈਂ ਨਹੀਂ ਜਾਣਾ ਅਜੇ, ਜਿੰਨਾ ਚਿਰ ਮੇਰੀ ਮਾਂ ਠੀਕ ਨਹੀਂ ਹੁੰਦੀ। ਮੇਰੇ ਬਿਨਾਂ ਇਹਨਾਂ ਦਾ ਹੈ ਵੀ ਕੌਣ ਵਾ? ਕਿੰਨੇ ਪੁੱਛਣਾ ਵਾ ਇਹਨਾਂ ਨੂੰ? ਚਾਚੇ ਤਾਏ ਆ ਤੇ ਉਹ ਘੜੀ ਦੇ ਆ ਜਾਣਗੇ, ਪਤਾ ਲੈ ਜਾਣਗੇ, ਮੁੜ ਕੇ ਕੌਣ ਆਊਗਾ? ਮੈਂ ਤੇ ਨਹੀਂ ਗਾ ਜਾਣਾ ਅਜੇ।
ਚੱਲ ਬੰਨ ਦੇਣਾ ਮੱਝ ਨੂੰ ਘੜੀ ਕੁ ਠਹਿਰ ਕੇ। ਚੱਲ ਫੇਰ ਵੱਢੇ ਗਏ, ਕੁਤਰੇ ਗਏ ਆ, ਰਲਾ ਤੇ ਹੁਣ ਮੱਝ ਬੰਨ੍ਹਦਾ ਘੜੀ ਠਹਿਰ ਕੇ, ਪੱਠਿਆਂ ਦਾ ਤਾਂ ਫਿਕਰ ਮੁੱਕਾ।
ਸਰਨ ਡੈਡੀ ਨੇ ਤੇ ਪਤਾ ਨਹੀਂ ਕਦੋਂ ਆਉਣਾ ਵਾ ਤੇ ਮੈਂ ਫਿਰ ਚੱਲਦਾ ਵਾਂ।
ਤੇ ਤੁਸੀਂ ਥੋੜਾ ਰੁਕ ਜਾਓ ਹਾਂ। ਆਹ ਲਓ, ਆਈ ਗਏ ਡੈਡੀ ਵੀ।
ਆਏ ਹਾਏ, ਚਰਨ, ਸੰਨੀ ਨੂੰ ਰੋਟੀ ਰਾਟੀ ਖਵਾ ਲਈ ਕਿ ਨਹੀਂ?
ਹਾਂਜੀ, ਖਾ ਲਈ ਇਹਨਾਂ ਨੇ।
ਹਾਂਜੀ ਡੈਡੀ ਜੀ, ਖਾ ਲਈ ਰੋਟੀ ਮੈਂ।
ਅੱਛਾ, ਤੇ ਮਾਂ ਤੇਰੀ ਨੇ ਖਾਧਾ ਕੋ?
ਹਾਂਜੀ।
ਮੰਮੀ ਨੇ ਡੈਡੀ ਦੋ ਕੁ ਚਮਚੇ ਹੀ ਖਾਧੇ ਉਹਨਾਂ ਨੇ ਖਿਚੜੀ ਦੇ, ਹੁਣ ਖਾਣ ਨਹੀਂ ਡੇ ਹੈਗੇ। ਕਹਿੰਦੇ ਵੀ ਜੇ ਮੈਂ ਹੋਰ ਖਾਧੀ ਤੇ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ, ਨਾਲੇ ਚੱਕਰ ਆਉਣ ਡੇ, ਤੇ ਮੈਨੂੰ ਲੰਮੇ ਹੀ ਪਾ ਦੇ।
ਕੰਮ ਬੜਾ ਖਰਾਬ ਆ, ਸਿਹਤ ਨਹੀਂ ਉਹਦੀ ਠੀਕ ਮੈਨੂੰ ਲੱਗਦੀ ਇੰਨੀ, ਹਨਾ?
ਹੈ ਨਹੀਂ, ਅਜੇ ਨਹੀਂ ਫਰਕ ਪਿਆ ਉਹਨਾਂ ਨੂੰ।
ਤੇ ਮੈਂ ਪੁੱਤ ਇੱਕ ਹੋਰ ਗੱਲ ਕਹਿਣਾ ਵਾ, ਮੈਂ ਨਾ ਵੀ ਤੂੰ ਨਹੀਂ ਤੇ ਪੰਜ ਸੱਤ ਦਿਨ ਰਹਿ ਪਾ, ਜਿੰਨਾ ਚਿਰ ਉੱਠਦੀ ਨਹੀਂ, ਆਪਣਾ ਕੰਮ ਕੁਮ ਸਾਂਭ ਲੂਗੀ ਤੇ ਮੁੜ ਕੇ ਫਿਰ ਤੂੰ ਚੱਲ ਜੀ।
ਮੈਂ ਤਾਂ ਅੱਗੇ ਇਹਨਾਂ ਨਾਲ ਇਹੋ ਸਲਾਹ ਕਰਨ ਡਈ ਆ ਵੀ ਮੈਂ ਰਹਿ ਪੈਣੀ ਆ, ਮੰਮੀ ਨੂੰ ਤੁਸੀਂ ਕਿੱਦਾਂ ਸਾਂਭਣਾ ਇਕੱਲਿਆਂ ਨੇ।
ਹੂੰ ਤੈਨੂੰ ਰਹਿਣਾ ਹੀ ਪੈਣਾ ਵਾ, ਮੈਨੂੰ ਵੀ ਕਿਤੇ ਆਉਣਾ ਜਾਣਾ ਪੈਂਦਾ ਵਾ, ਕਿਤੇ ਪੈਲੀ 'ਚ ਵੀ ਜਾਣਾ, ਪੱਠਾ ਦੱਥਾ, ਕਿਤੇ ਕਈ ਕੰਮ ਪੈ ਜਾਂਦੇ ਆ ਤੇ ਕੀ ਬੰਦਾ ਕਰੂਗਾ? ਇਹ ਨਾ ਹੋਵੇ ਮੈਂ ਕਿਤੇ ਗਿਆ ਆਇਆ ਹਾਂ ਤੇ ਇਹ ਮਗਰੋਂ ਇਹਨੂੰ ਕੁਝ ਹੋ ਜੇ ਤੇ ਪਤਾ ਹੀ ਨਾ ਲੱਗੇ, ਕਿਤੇ ਮੰਜੀ ਤੋਂ ਡਿੱਗ ਡੱਗ ਪਏ ਥੱਲੇ।
ਨਹੀਂ ਡੈਡੀ, ਮੈਂ ਨਹੀਂ ਅਜੇ ਜਾਣਾ, ਮੈਂ ਰਹਿਣਾ ਹੀ ਆ ਅਜੇ।
ਠੀਕ ਹੈ ਨਾ? ਕਿਉਂ ਸੰਨੀ?
ਨਹੀਂ, ਕੋਈ ਨਹੀਂ ਡੈਡੀ ਜੀ, ਰਹਿੰਦੀ ਆ ਫਿਰ।
ਦੋ ਹੁਣ ਇੰਨਾ ਕੁ ਸਾਥ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਜਦੋਂ ਤੇਰੀ ਮਾਂ ਠੀਕ ਹੋ ਜਾਂਦੀ ਫਿਰ ਇਹਨੂੰ ਮੈਂ ਛੱਡ ਆਵਾਂਗਾ।
ਠੀਕ ਆ, ਕੋਈ ਨਹੀਂ।